ਇਹ ਕੁੱਤੇ ਤੇ 70,000 ਡਾਲਰ ਦਾ ਇਨਾਮ ਰੱਖਤਾ ਡਰੱਗ ਮਾਫੀਆ ਨੇ, ਕਿਉਂਕਿ ਇੱਕ ਇਹ ਕੁੱਤੇ ਨੇ ਸਾਰੇ ਕ੍ਰਿਮੀਨਲਾਂ ਦਾ ਦਿਮਾਗ ਖਰਾਬ ਕੀਤਾ ਹੋਇਆ। ਤੁਸੀਂ ਸਹੀ ਸੁਣਿਆ, 60 ਲੱਖ ਰੁਪਇਆ ਤੁਹਾਨੂੰ ਮਿਲੂਗਾ ਜੇ ਕੁੱਤੇ ਨੂੰ ਤੁਸੀਂ ਫੜ ਕੇ ਉਹਨਾਂ ਨੂੰ ਦੇਤਾ। ਮਿਲੋ ਸੋਂਬਰਾ ਨੂੰ। 9 ਟਨ, ਮਤਲਬ 9000 ਕਿਲੋ ਕੋਕੀਨ ਲੱਭੀ ਆ ਕੁੱਤੇ ਨੇ, ਕਿਉਂਕਿ ਨਾਰਮਲੀ ਜਿਹੜੇ ਆਪਣੀ ਗਲੀ 'ਚ ਕੁੱਤੇ ਘੁੰਮਦੇ ਹੁੰਦੇ ਆ, ਉਹਨਾਂ ਦੀ ਸੁੰਘਣ ਦੀ ਸ਼ਕਤੀ ਹੁੰਦੀ ਆ 19 ਤੋਂ 20 ਕਿਲੋਮੀਟਰ। ਇਹ ਕੁੱਤਾ ਥੋੜਾ ਅਲੱਗ ਹੈ, ਇਹ 40 ਕਿਲੋਮੀਟਰ ਦੂਰ ਸੁੰਘ ਸਕਦਾ ਹੈ ਅਲੱਗ-ਅਲੱਗ ਚੀਜ਼ਾਂ ਨੂੰ। ਉਹ ਚੀਜ਼ ਉਹਨੂੰ ਸਿਖਾਈ ਜਾਵੇ, ਮਤਲਬ ਕਿ 40 ਕਿਲੋਮੀਟਰ ਦੂਜੇ ਸ਼ਹਿਰ 'ਚ ਤੱਕ ਸੁੰਘ ਸਕਦਾ ਉਹ। ਕੋਲੰਬੀਆ 'ਚ ਇੱਕ ਮਾਫੀਆ ਗਰੁੱਪ ਹੈਗਾ, ਉਹਨਾਂ ਨੇ ਹੀ ਇਹ ਕੁੱਤੇ ਤੇ ਐਡਾ ਵੱਡਾ ਨਾਮ ਰੱਖਿਆ। ਇਹੀ ਕੁੱਤੇ ਦੇ ਕਰਕੇ ਉਹਨਾਂ ਦਾ ਪ੍ਰੋਫਿਟ ਦਿਨ ਦਿਨ ਰਾਤ ਘਟੀ ਜਾਂਦਾ। ਜਿਹੜੇ ਰਾਹ ਤੋਂ ਉਹ ਕੋਕੀਨ ਭੇਜਦੇ ਨੇ, ਉਹਨਾਂ ਨੂੰ ਹਰ ਵਾਰੀ ਉਹ ਰਾਹ ਚੇਂਜ ਕਰਨਾ ਪੈਂਦਾ। ਮਤਲਬ ਦਿਮਾਗ ਹੀ ਖਰਾਬ ਹੋ ਗਿਆ ਉਹਨਾਂ ਦਾ। ਪੁਲਿਸ ਤਾਂ ਇਹ ਕੁੱਤੇ ਨੂੰ ਪੁਲਿਸ ਪ੍ਰੋਟੈਕਸ਼ਨ 'ਚ ਰੱਖਦੀ ਹੈ। ਮਤਲਬ ਹਾਂ, ਇੱਕ VIP ਕੁੱਤਾ ਹੈ। ਜਿਹੜੇ ਘਰੇ ਰਹਿੰਦਾ ਨਾ, ਉੱਥੇ ਚਾਰੋਂ ਪਾਸੇ ਕਮਾਂਡੋ ਰਹਿੰਦੇ ਨੇ ਦਿਨ ਰਾਤ। ਜਦੋਂ ਇਹਨੂੰ ਕਿਤੇ ਲੈ ਕੇ ਜਾਣਾ ਹੁੰਦਾ, ਉਦੋਂ ਬੁਲਟ ਪ੍ਰੂਫ ਗੱਡੀ ਤੇ ਲੈ ਕੇ ਜਾਇਆ ਜਾਂਦਾ। ਕਿਸੇ ਟਰੱਕ 'ਚ ਡਰੱਗ ਪਿਆ ਤੇ ਉਹ ਫਲਾਂ ਦੇ ਵਿੱਚ ਹੈ ਵੀ ਮਤਲਬ ਉਹ ਪਤਾ ਨਾ ਲੱਗੇ। ਮਤਲਬ ਜੇ ਅੰਬ ਹੈ ਤੇ ਅੰਬ ਦਾ ਸਮੈਲ ਆਊਗਾ ਨਾਰਮਲੀ, ਪਰ ਇਹ ਕੁੱਤਾ ਭਾਵੇਂ ਤੇਲ ਦੇ ਅੰਦਰ ਡਰੱਗ ਪਿਆ ਹੋਊਗਾ ਨਾ, ਜਾਂ ਕੌਫੀ ਵਰਗੀ ਸਟਰੋਂਗ ਚੀਜ਼ਾਂ ਦੇ ਵਿੱਚ ਵੀ ਜੇ ਆਪਾਂ ਡਰੱਗ ਰੱਖ ਦਈਏ, ਤੇ ਇਹ ਉੱਥੋਂ ਵੀ ਸੁੰਘ ਲੂਗਾ 99% ਦੀ ਐਕੂਰੇਸੀ ਦੇ ਨਾਲ। ਓ ਗਲੀ ਦੇ ਕੁੱਤੋ, ਸਿੱਖੋ ਇਹਨਾਂ ਤੋਂ। ਪਲੀਜ਼ ਲਾਈਕ, ਕਮੈਂਟ, ਸ਼ੇਅਰ ਐਵੇਂ ਦੀ ਹੋਰ ਵੀਡੀਓ ਲਈ।